ਲਓ ਜੀ, ਇੱਧਰ ਲੱਗਦਾ ਪਿਆ ਗੀਰਾ, ਪਾਥੀਆਂ ਲੱਗਦੀਆਂ ਪਈਆਂ ਨੇ। ਤਾਈ ਤੇ ਮੰਮੀ ਲਾਉਣ ਡੀਆਂ ਸੀ ਪਾਥੀਆਂ, ਮੰਮੀ ਚਲ ਗਈ ਡੈਡੀ ਨੂੰ ਰੋਟੀ ਦੇਣ।
ਲੱਗ ਗਿਆ ਕਿ
ਆ
ਮਾਈ ਦੀ।
ਫਿਰ ਕੀ, ਮਾਈ ਬਗਾਨੀ ਆ? ਮਾਈ ਵੀ ਤੇ ਆਪਣੀ ਆ। ਇਹ ਹੁਣ ਕੋਈ ਲਾਉਂਦਾ ਹੀ ਨਹੀਂ, ਵੇਖ ਲਾ, ਸਾਰੇ ਰਿਵਾਜ ਲੰਘ ਗਏ ਆ, ਹਨਾ? ਮੈਂ ਵੇਖ ਲਾ, ਸਾਰੇ ਰਿਵਾਜ ਲੰਘ ਗਏ ਹੁਣ। ਸਹੀ ਗੱਲ ਆ ਨਾ? ਮੈਂ ਹੁਣ ਕੋਈ ਨਹੀਂ ਲਾਉਂਦਾ ਹੁਣ, ਮੈਂ ਕਿਹਾ ਕੋਈ ਲਾਉਂਦਾ ਹੀ ਨਹੀਂ। ਪਹਿਲਾਂ ਕਿਹੜੇ ਕਿਹੜੇ ਵੱਡੇ ਲਾਉਂਦੇ ਹੁੰਦੇ ਸੀ, ਹਨਾ?
ਆਹੋ, ਹੁਣ ਨਹੀਂ ਕੋਈ ਲਾਉਂਦਾ। ਹੁਣ ਥੋੜੇ ਬਹੁਤੇ ਜਿਹੜੇ ਹੁੰਦੇ ਅੰਦਰ ਹੀ ਸੁੱਟ ਲੈਂਦੇ ਲੋਕ।
ਸਹੀ ਗੱਲ ਆ। ਮੈਂ ਆਪ ਪੱਥਦੀ ਰਹੀ ਪਹਿਲਾਂ।
ਲੈ ਹੁਣ ਇਹਨੂੰ ਗੋਹਾ ਲਾ ਕੇ ਤੇ ਫੇਰ
ਫਿਰ ਤੁਹਾਨੂੰ ਵਿਖਾਉਂਦੇ ਆ।
ਤੂੰ ਫਿਲਮ ਬਣਾ ਲਾ।
ਮੈਂ ਤਾਈ ਦੀ ਵੀਡੀਓ ਬਣਾ ਲਾ।
ਆਹੋ, ਚਲੋ।
ਘਰ ਲਾਉਂਦੇ ਹੁੰਦੇ ਸੀ, ਹਨਾ?
ਪਤਾ ਕੀ ਆ, ਇਹਨੂੰ ਲਾ ਕੇ ਨਾ ਗੋਹਾ ਤਾਂ ਜਿਹੜੀਆਂ ਦੂਜੀਆਂ ਪਾਥੀਆਂ ਫੇਰ ਰੱਖਾਂਗੀ।
ਅੱਛਾ, ਸਾਰੀਆਂ ਨਹੀਂ ਲਾਉਣੀਆਂ?
ਓਦਾਂ ਇਹਨੇ ਡਿੱਗ ਪੈਣਾ ਹੈ।
ਸਾਰੀਆਂ ਨਹੀਂ ਲਾਉਣੀਆਂ?
ਨਹੀਂ, ਸਾਰੀਆਂ ਇਸ ਤਰ੍ਹਾਂ ਵਾ ਵੀ ਵਾਰ ਪੂਰਾ ਨਹੀਂ ਆਉਣਾ। ਵੇਖ ਲੈਣੀ ਆ ਦੇ ਕੇ,
ਮੰਮੀ ਹਰ ਵਾਰੀ ਛੋਟਾ ਜਿਹਾ ਗੀੜਾ ਲਾਉਂਦੀ ਓਦਾਂ।
ਵੇਖ ਕੇ ਵੇਖ ਲੈਨੇ ਆ, ਸਾਰੀਆਂ ਲਾ ਕੇ ਵੇਖ ਲੈਨੇ ਆ।
ਹੁਣ ਨਹੀਂ ਮੈਂ ਪੱਥਦੀ, ਹੁਣ ਸਿਲੰਡਰ ਤੇ ਕਰ ਲਈਦਾ ਜਾਂ ਬਾਲਣ ਬੂਲਣ ਬੂਟੇ ਸਾਂਗਦੇ ਨਾ ਪੈਲੀਆਂ 'ਚ, ਉਹ ਬਾਲ ਬੂਲ ਲਈਦਾ। ਮੰਮੀ ਪੱਥਦੀ ਰਹਿੰਦੀ ਆ। ਪਿੰਡਾਂ ਵਿੱਚ ਵੇਖ ਲਓ, ਅਜੇ ਵੀ ਇਹ ਕੰਮ ਚੱਲਦੇ ਆ ਪਾਥੀਆਂ ਪੱਥਣ ਦੇ।
ਠੀਕ ਹੈ ਵੀ ਮਿੱਟੀ ਤੇ ਗੋਹੇ ਗਾਏ ਵਿੱਚ ਪਾ ਲਏ ਆ ਤੇ ਚੱਲ ਸਿਆਲ ਨੂੰ ਕੰਮ ਆਉਣਗੇ।
ਮੰਮੀ ਪਤਾ ਕੀ ਕਹਿ ਦਿੰਦੀ ਆ? ਮੰਮੀ ਪਤਾ ਇਹ ਕਹਿ ਦਿੰਦੀ ਆ ਵੀ ਇਹ ਮੈਨੂੰ ਪਾਥੀ ਤੋਂ ਮਜ਼ਾ ਨਹੀਂ ਆਉਂਦਾ ਉਦਾਂ ਲੱਕੜਾਂ ਦਾ, ਇਹ ਲਾ ਕੇ ਤੇ ਵਾਹਵਾ ਇਹ ਕੰਮ ਕਰਦੇ ਰਹੀਦਾ। ਇਹ ਉੱਪਰ ਲਾਉਣਾ ਗੋਹਾ ਗਿੱਲਾ।
ਮੇਰੀ ਦੋਹਤੀ ਦੀ ਕੁੜੀ ਆ,
ਹੈਂ?
ਉਹ ਬੜੀਆਂ ਬਣਾਉਂਦੀ ਆ, ਤੇਰੇ ਵਰਗੂ ਲੱਗੀ ਰਹਿੰਦੀ ਮੋਬਾਈਲ ਤੇ ਹਰ ਵਕਤ।
ਕਿਹੜੀ?
ਉਹ ਖਰੇ ਕਿਹੜੇ ਚੰਦੇ ਪਾਉਂਦੀ ਆ, ਪਤਾ ਨੀ ਕੀ ਨਾਂ ਲੈਂਦੇ ਉਹਦਾ।
ਇੰਸਟਾ ਤੇ? ਅੱਛਾ
ਭੰਗੜੇ ਭੁੰਗੜੇ ਜੇ ਬੜੇ ਪਾਉਂਦੀ ਰਹਿੰਦੀ ਆ।
ਅੱਛਾ।
ਨਿੱਕੇ ਨਿੱਕੇ ਨਿਆਣੇ ਵੀ ਉਹਨੇ ਤਿਆਰ ਕਰ ਲਏ ਨਾਲ। ਐਡੀ ਕੁ ਕੁੜੀ ਆ ਛੋਟੀ ਜਿਹੀ ਜਿਹੜੀ, ਉਹ ਵੀ ਪਾਉਂਦੀ ਭੰਗੜਾ।
ਕਿਹਦੀ ਤੇ? ਨਹੀਂ, ਮੈਂ YouTube ਤੇ ਪਾਉਂਦੀ ਆ। ਇੱਕ ਤਾਂ ਤਾਈ ਨੂੰ ਸੁਣਦਾ ਬੜਾ ਘੱਟ ਆ।
ਮੈਂ ਤੂੰ ਤਾਂ ਨਿੱਕੇ ਨਿੱਕੇ ਨਿਆਣੇ ਵੀ ਤਿਆਰ ਕਰ ਲਏ ਨਾਲ।
ਉੱਚੀ ਬੋਲਾਂਗੇ ਕੰਨ ਲੱਗ ਕੇ ਤੇ ਸੁਣਦਾ ਉਹਨੂੰ, ਉਹਨਾਂ ਤੱਕ ਸੁਣਦਾ ਨਹੀਂ ਆ।
ਉਹ ਕਿੱਡੀ ਸੋਹਣੀ ਲੱਗਦੀ ਨਿੱਕੀ ਜਿਹੀ।
ਆਪਣੀਆਂ ਮਾਰੀ ਜਾਣੀਆਂ ਇਹਨੇ, ਦੱਸੀ ਜਾਣੀਆਂ ਮੈਨੂੰ, ਮੇਰੀ ਨਹੀਂ ਸੁਣਨੀ ਇਹਨੇ। ਮੈਂ ਦੱਸਦੀ ਆ ਵੀ ਕਿਹੜੇ ਕਿਹੜੇ ਕੰਮ ਕਰਦੇ ਆ ਆਪਾਂ, ਕੀ ਕੀ ਪਿੰਡਾਂ 'ਚ ਸਾਡੇ ਹੁੰਦਾ ਵਾ, ਕੀ ਕੀ ਕੰਮ ਕਰਦੇ ਆ, ਸਾਰਾ ਕੁਝ ਦੱਸਦੀ ਆ। ਵੇਖ ਲਓ, ਤਾਈ ਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਤਾਈ ਨੂੰ ਉੱਚਾ ਸੁਣਦਾ। ਤਾਈ ਜੀ, ਆਪਾਂ ਪਹਿਲਾਂ ਆਪਣੇ ਪਿੰਡ ਵੀ ਲਾਉਂਦੇ ਹੁੰਦੇ ਹਾਂ ਗੀੜਾ। ਪਾਥੀਆਂ ਪੱਥ ਕੇ ਨਾ, ਇੱਕ ਵਾਰੀ ਆਪਾਂ ਛੋਟੇ ਛੋਟੇ ਹੁੰਦੇ ਹਾਂ ਤੇ ਸਕੂਲੇ ਗਏ ਹਾਂ ਤੇ ਗੀੜਾ ਆਪਾਂ ਕੰਧ ਦੇ ਨਾਲ ਲਾ ਲਿਆ ਹੌਲੀ ਹੌਲੀ ਸਾਰੇ ਭੈਣ ਭਰਾਵਾਂ ਨੇ। ਤੇ ਬਾਅਦ ਵਿੱਚ ਜਦੋਂ ਅਸੀਂ ਆਏ ਨਾ, ਤੇ ਉਦੋਂ ਲਾਉਂਦੇ ਹੁੰਦੇ ਸੀ ਪਹਿਲਾਂ ਥੋੜਾ ਥੋੜਾ ਪਤਲਾ ਪਤਲਾ ਗੋਹਾ ਲਾ ਦੇਣਾ, ਤੇ ਫਿਰ ਆਉਂਦਿਆਂ ਨੂੰ ਸਾਡੇ ਮੇਰੇ ਭਰਾ ਨੇ ਵਿਚਾਰੇ ਨੇ ਆਉਂਦਿਆਂ ਨੂੰ ਮਿੱਟੀ ਲਾਤੀ ਸੀ। ਅਸੀਂ ਸਕੂਲੋਂ ਆਏ ਤੇ ਉਹਨੇ ਆਉਂਦਿਆਂ ਨੂੰ ਵਿਚਾਰੇ ਨੇ ਮਿੱਟੀ ਨਾਲ ਲੇਪ ਛੱਡਿਆ ਸੀ। ਬੜੇ ਕੰਮ ਕਰਦੇ ਰਹੇ ਆ, ਏਡੀ ਗੱਲ ਨਹੀਂ ਆ ਵੀ ਹੁਣ ਵੀ ਬਥੇਰੇ ਕਰਦੇ ਆ। ਹੁਣ ਕਿਹੜਾ ਵਿਹਲੇ ਰਹੀਦਾ ਹੀ, ਹੁਣ ਵੀ ਬਥੇਰੇ ਕੰਮ ਆ। ਹੁਣ ਵੀ ਮੈਂ ਇੱਥੇ ਇੱਕ ਸਾਲ ਪਾਥੀਆਂ, ਇੱਕ ਦੋ ਸਾਲ ਪਾਥੀਆਂ ਪੱਥੀਆਂ, ਉਦੋਂ ਸਾਡਾ ਨਿਆਣੇ ਛੋਟੇ ਛੋਟੇ ਹੁੰਦੇ ਸੀ। ਫਿਰ ਮੈਂ ਪਹਿਲਾਂ ਧਰ ਲਾਉਣੀ, ਫਿਰ ਮੈਂ ਅੰਦਰੇ ਫਲੈਸ਼ ਪੁਰਾਣੀ ਸੀ ਪੈਲੀ ਜਿਹੀ ਦੇ ਵਿੱਚ ਇਹਨਾਂ ਦੇ ਪਿਛਲੇ ਪਾਸੇ, ਉਹ 'ਚ ਕੋਈ ਜਾਂਦਾ ਆਉਂਦਾ ਨਹੀਂ ਹੁੰਦਾ, ਫਿਰ ਮੈਂ ਉਹ 'ਚ ਪਾਥੀਆਂ ਲਾ ਲੈਂਦੀ ਰਹੀ ਹਾਂ। ਜਦੋਂ ਦਾ ਸਿਲੰਡਰ ਲੈ ਲਿਆ ਨਾ, ਫਿਰ ਉਦੋਂ ਦਾ ਘੱਟ ਗਈ ਮੈਂ। ਫਿਰ ਨਿਆਣਿਆਂ ਸਕੂਲੇ ਸਕਾਲੇ ਵੀ ਜਾਣਾ ਹੁੰਦਾ, ਕੀ ਕਰੀਏ। ਘੁੰਡ ਕੱਢ ਲਿਆ। ਇਹ ਦੋਵੇਂ ਦਰਾਣੀ ਜਠਾਣੀਆਂ ਲਾਉਣ ਡੀਆਂ ਸੀ। ਓਹੋ, ਗਰਮੀ ਬੜੀ ਆ। ਅੱਜ ਤੁਹਾਡਾ ਮੈਂ ਪੂਰਾ ਗੀਰਾ ਬਣਾਉਂਦਿਆਂ ਪੂਰਾ ਬਲੌਗ ਪਾ ਦੇਣਾ ਵਾ। ਉਹ ਇੱਧਰ ਸੱਤੋ ਲੱਗਦੀ ਲੜ ਪਈ ਆ ਸਹੁਰਿਆਂ ਨਾਲ, ਆਵਾਜ਼ਾਂ ਆਉਣ ਡੀਆਂ। ਚੁੰਨੀ ਲਾ ਲਓ। ਹਾਂ,
ਵਾਰੀ ਸਾਰਾ ਸੁੱਟ ਲਿਆ।
ਮੈਂ <laughs>
ਮੈਂ ਗੋਹਾ ਮੈਂ ਆਹ ਵੀ ਇਕੱਠਾ ਕਰਤਾ ਸੀ, ਮੈਂ ਕਿਹਾ ਉਹਨੂੰ ਕਰਨਾ।
ਕੰਮ ਤੇ ਕਿੱਥੇ ਲੱਗਾ ਤੱਕ?
ਰਾਜਪੁਰੇ ਭੈਣੀਆਂ ਲਾਗੇ ਰਾਜਪੁਰੇ।
ਜਵਾਨਾ ਕਹੀ ਫੇਰ ਹੁਣ ਕਰਕੇ ਆਵਾਂ ਬੰਦ।
ਕਰ ਦਿੰਨੀ ਮੈਂ। ਇਹਦੀ ਵਿਚਾਰੀ ਦੀ ਅੱਗੇ ਓਦਾਂ ਮਾਂ ਹੈਗੀ ਸੀ, ਉਹ ਆ ਜਾਂਦੀ ਹੁੰਦੀ ਸੀ ਹਨਾ।
ਹਾਂ।
ਮਾਂ ਚੱਲ ਵਿਚਾਰੀ ਦੀ ਗਰੀਬਣੀ ਜੀ ਜਿੱਦਾਂ ਦੀ ਵੀ ਹੈਗੀ, ਆਉਂਦੀ ਤੇ ਹੈ ਹੀ ਨਾ।
ਹੁੰਦੀ।
ਹੂੰ।
ਮਾਂ ਵਿਚਾਰੀ ਮਰ ਗਈ ਆ, ਹੁਣ ਕਿੰਨੇ ਆਉਣਾ?
ਹੂੰ।
ਮਾਂ ਵਿਚਾਰੀ ਮਰ ਗਈ, ਹੁਣ ਕਿੰਨੇ ਆਉਣਾ?
ਉਹ ਮਾਵਾਂ ਤੱਕ ਹੀ ਸਾਰੇ ਮਿਲਦੇ ਆ, ਮਗਰੋਂ ਕੌਣ ਆਉਂਦਾ ਈ।
ਹਮ।
ਹੁਣ ਵਿਚਾਰੀ ਵੀ ਤਾਂ ਨੀ ਨਾ ਜਾਂਦੀ, ਇੱਥੇ ਲੜ ਲੁੜ ਕੇ ਬਹਿ ਜਾਂਦੀ ਆ ਵੀ ਹੁਣ ਪਿੱਛੇ।
ਉੱਥੇ ਵੀ ਕੌਣ ਸਾਂਭਦਾ?
ਹੈਂ?
ਉੱਥੇ ਵੀ ਕੋਈ ਸਾਂਭੇ ਤੇ ਫੇਰ ਹੀ ਆ।
ਸਾਂਭੇ ਮੰਮੀ ਦਿਹਾੜੀ ਵਾਲਾ ਬੰਦਾ, ਹੁਣ ਉਹਦਾ ਵਿਚਾਰੀ ਦਾ ਕਿਹੜਾ ਅਫਸਰ ਲੱਗਾ ਕੋਈ।
ਹਾਂ। ਹਾਂ।
ਉਹ ਵੀ ਵਿਚਾਰੇ ਇਹਦੇ ਵਰਗੀ ਮਾਤਰ ਹੀ ਹੋਣੇ ਜਿੱਦਾਂ ਦੀ ਆਪ ਆ।
ਹਾਂ। ਤੇ ਤੈਨੂੰ ਪਤਾ ਤਿੰਨ ਚਾਰ ਜੀ ਢੱਕਣੇ ਕੋਈ ਖਾਲਾ ਜੀ ਦਾ ਵਾੜਾ ਹੁੰਦਾ।
ਚੱਲ ਇਹਦੀ ਵਿਚਾਰੀ ਦੀ ਤੇ ਪਿਲਸਣ ਆਉਣੀ ਡਈ ਆ, ਪਰ ਇਹ ਪੰਗਾ ਖਾਨਾ ਘਰਦੇ ਨੀ ਟਿਕਣ ਦਿੰਦੇ। ਇੱਧਰ ਲਾਤਾ ਦਰਾਣੀ ਜਠਾਣੀਆਂ ਨੇ ਘੀਰਾ। ਕਦੀ ਕਦੀ ਇਹ ਸਿਲਾਈ ਸੈਂਟਰ ਵੀ ਖੋਲ ਲੈਂਦੀਆਂ ਦੋਵੇਂ ਜਣੀਆਂ।
ਚਲੋ ਭੈਣਾ, ਜੋ ਮਰਜ਼ੀ ਕਰੋ।
ਲਓ ਜੀ, ਇਹ ਸੀ ਸਾਡੇ ਪਿੰਡਾਂ ਦੇ ਬਲੌਗ ਤੇ ਇਸ ਬਲੌਗ ਦਾ ਕਰਦੇ ਹਾਂ ਐਂਡ, ਤੇ ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ ਬਾਏ।